ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਹੀਨੇ ਤੋਂ ਬੜਾ ਰੌਲਾ ਪਾਇਆ ਹੋਇਆ ਹੈ ਲੱਖੇ ਸਿਧਾਣੇ ਵਰਗਿਆਂ ਨੇ ਜਾਂ ਹੋਰ ਸਮਾਜ ਸੇਵੀਆਂ ਨੇ ਤੇ ਜਾਂ ਰਾਜਨੀਤਿਕ ਪਾਰਟੀਆਂ ਨੇ। ਡਾਇਲੌਗ ਇੱਕੋ ਹੀ ਹੈ ਸਾਰਿਆਂ ਕੋਲੇ, ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਡੁੱਬ ਚੱਲਿਆ, ਪੰਜਾਬ ਮਰ ਚੱਲਿਆ, ਪੰਜਾਬ ਭਈਆਂ ਨੇ ਦੱਬ ਲੈਣਾ ਹੈ, ਸਾਡੀ ਪੰਜਾਬੀ ਮਾਂ ਬੋਲੀ ਖਤਮ ਕਰਤੀ, ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਵਗਦਾ ਹੈ, ਬੇਰੁਜ਼ਗਾਰੀ ਆ ਗਈ, ਪੰਜਾਬ ਦਾ ਬੇੜਾ ਗਰਕ ਕਰਤਾ। ਇਹ ਡਾਇਲੌਗ ਹੈ ਸਾਰਿਆਂ ਦੇ ਕੋਲੇ। ਹੁਣ ਜਿਹੜੇ ਬੰਦੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਨੇ, ਉਹਨਾਂ ਵਿੱਚੋਂ ਜੇ ਤੁਸੀਂ ਸਭ ਤੋਂ ਵੱਡਾ ਗੈਂਗਸਟਰ, ਠੱਗ, ਬਲੈਕਮੇਲਰ ਕਹੋਗੇ, ਉਹ Lakha Sidhana ਹੈ। ਉਹ ਕਹਿੰਦਾ ਪੰਜਾਬ ਨੂੰ ਬਚਾਉਣਾ। ਫਿਰ ਅਕਾਲੀ ਆ ਜਾਂਦੇ ਆ, ਫਿਰ Congress ਵਾਲੇ ਆ ਗਏ। ਠੀਕ ਹੈ, ਇੱਕੋ ਹੀ ਡਾਇਲੌਗ ਹੈ ਨਾ ਕਿ ਪੰਜਾਬ ਨੂੰ ਬਚਾਉਣਾ ਹੈ। ਪਹਿਲਾਂ ਹਰਾਮਖੋਰੋ ਇਹ ਦੱਸੋ ਵੀ ਪੰਜਾਬ ਦਾ ਬੇੜਾ ਗਰਕ ਕਿਹਨੇ ਕੀਤਾ? ਪੰਜਾਬ ਦੇ ਵਿੱਚ ਨਸ਼ੇ ਲੈ ਕੇ ਕੌਣ ਆਇਆ? ਪੰਜਾਬ ਨੂੰ ਲੁੱਟਿਆ ਕਿਹਨੇ ਹੈ? ਪੰਜਾਬ ਦੇ ਵਿੱਚ ਗੁੰਡਾਗਰਦੀ, ਗੈਂਗਸਟਰਵਾਦ ਕਿਹਨੇ ਪੈਦਾ ਕੀਤਾ, ਇਹ ਤਾਂ ਦੱਸੋ। ਜਿਹੜਾ ਵੀ ਗੱਡੀ ਚੱਕਦਾ ਲਾ ਕੇ ਝੰਡਾ, ਚਲੋ ਪੰਜਾਬ ਨੂੰ ਬਚਾਉਣ ਚੱਲੇ ਹਾਂ, ਪੰਜਾਬ ਨੂੰ ਬਚਾਉਣਾ ਹੈ। ਪਹਿਲਾਂ ਇਹ ਤਾਂ ਕਲੀਅਰ ਕਰ ਦਿਓ ਵੀ ਪੰਜਾਬ ਦਾ ਬੇੜਾ ਗਰਕ ਕੀਤਾ ਕਿਹਨੇ ਹੈ, ਪੰਜਾਬ ਨੂੰ ਡੋਬਿਆ ਕਿਹਨੇ ਹੈ। ਦੂਜੀ ਗੱਲ, ਜਦੋਂ ਤੁਹਾਡੀਆਂ ਸਰਕਾਰਾਂ ਹੁੰਦੀਆਂ ਨੇ, ਭਾਵੇਂ ਅਕਾਲੀ ਨੇ, ਭਾਵੇਂ ਕਾਂਗਰਸੀ ਨੇ, ਭਾਵੇਂ ਝਾੜੂ ਵਾਲੇ ਵਿੱਚ ਨੇ, ਤੁਸੀਂ ਉਦਾਂ ਪੰਜਾਬ ਨੂੰ ਬਚਾਉਣ ਦੀ ਗੱਲ ਨਹੀਂ ਕਰਦੇ। ਜਦੋਂ ਕੁਰਸੀ ਚਲੀ ਜਾਂਦੀ ਹੈ ਤੇ ਉਦੋਂ ਪੰਜਾਬ ਨੂੰ ਬਚਾਉਣਾ ਹੈ। ਜਦੋਂ ਤੁਸੀਂ ਕੁਰਸੀ ਤੇ ਬੈਠੇ ਹੁੰਦੇ, ਪਾਵਰ ਹੁੰਦੀ ਹੈ, ਉਦੋਂ ਪੰਜਾਬ ਬਚਿਆ ਹੁੰਦਾ? ਉਦੋਂ ਪੰਜਾਬ ਦੇ ਵਿੱਚ ਕੋਈ ਕਾਂਡ ਹੁੰਦਾ ਨਹੀਂ? ਉਦੋਂ ਪੰਜਾਬ ਦੇ ਵਿੱਚ ਕੋਈ ਕਤਲ ਨਹੀਂ ਹੁੰਦਾ? ਕਿਸੇ ਦੀ ਲੁੱਟ ਖੋਹ ਨਹੀਂ ਹੁੰਦੀ? ਉਦੋਂ ਪੰਜਾਬ ਨੂੰ ਕਿਉਂ ਨਹੀਂ ਬਚਾਉਂਦੇ? ਜਦੋਂ ਕੁਰਸੀ ਥੋੜ੍ਹੀ ਜਿਹੀ ਪਾਸੇ ਹੋ ਗਈ, ਉਦੋਂ ਰੌਲਾ ਪਾਉਣਾ ਪੰਜਾਬ ਨੂੰ ਬਚਾਓ, ਪੰਜਾਬ ਨੂੰ ਬਚਾਓ। ਕੁਛ ਨਹੀਂ ਹੋਇਆ ਪੰਜਾਬ ਨੂੰ। ਇੱਕ ਬੇਨਤੀ ਕਰਨੀ ਹੈ, ਕੁਝ ਨਹੀਂ ਹੋਇਆ ਪੰਜਾਬ ਨੂੰ। ਤੁਹਾਨੂੰ ਕੁਰਸੀ ਦੀ ਲੋੜ ਹੈ, ਬਸ ਇਸ਼ੂ ਬਣਾਉਣਾ ਹੈ। ਇੱਕ ਬੇਨਤੀ ਕਰਨੀ ਹੈ, ਕੱਲ੍ਹ ਇੱਕ ਸੱਜਣ ਨੇ ਮੇਰੇ ਨਾਲ 15 ਮਿੰਟ ਫੋਨ ਤੇ ਗੱਲ ਕੀਤੀ ਅਮਰੀਕਾ ਤੋਂ। ਉਹ ਮੈਨੂੰ ਕਹਿੰਦਾ ਜੀ ਪੰਜਾਬ ਦੇ ਵਿੱਚ ਕੀ ਹੋਇਆ ਵੀ ਜਿਹੜੇ ਬੰਦੇ ਸਮਾਜ ਸੇਵੀ ਬਣ ਕੇ, ਜਿਹੜੇ ਪਹਿਲਾਂ ਗੈਂਗਸਟਰ ਸੀ ਜਾਂ ਅਕਾਲੀ ਕਾਂਗਰਸੀ ਸੀ, ਇਹ ਹੁਣ ਰੌਲਾ ਪਾਉਂਦੇ ਆ ਕਿ ਪੰਜਾਬ ਨੂੰ ਬਚਾਉਣਾ ਹੈ। ਕੀ ਹੋਇਆ ਕੀ ਹੈ ਪੰਜਾਬ ਨੂੰ, ਇਹ ਤਾਂ ਦੱਸੋ। ਪੰਜਾਬ ਨੂੰ ਕੁਛ ਨਹੀਂ ਹੋਇਆ।
ਪੰਜਾਬ ਜਿਹੜੇ ਬਚਾਉਣ ਦੀਆਂ ਗੱਲਾਂ ਕਰਦੇ ਨੇ ਨਾ, ਉਹਨਾਂ ਨੇ ਹੀ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ। ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਜਿਹੜੀ ਮੈਂ ਗੱਲ ਕਹਿਣੀ ਹੈ, ਬਹੁਤ ਕੌੜੀ ਗੱਲ ਹੈ ਤੇ ਹਾਜ਼ਮ ਨਹੀਂ ਛੇਤੀ ਹੋਣੀ। ਉਹ ਗੱਲ ਕੀ ਹੈ? ਹੁਣ ਜੇ ਤੁਸੀਂ Congress ਦੀ ਗੱਲ ਕਰੋਗੇ ਉਦੋਂ ਕੀ ਹੁੰਦਾ ਹੈ? ਉਦੋਂ ਇਹ ਦੂਸ਼ਣ ਲਾਉਣਗੇ, ਇਹ ਅਕਾਲੀਆਂ ਨੇ ਐਂ ਕਰਤਾ ਜੀ। ਜਦੋਂ ਅਕਾਲੀਆਂ ਦੀ ਗੱਲ ਕਰੋਗੇ ਉਦੋਂ ਕਹਿਣਗੇ ਇਹ ਕਾਂਗਰਸੀਆਂ ਨੇ ਐਂ ਕਰਤਾ ਜੀ। ਤੇ ਹੁਣ ਝਾੜੂ ਵਾਲੇ ਸੱਤਾ ਵਿੱਚ ਨੇ, ਜਦੋਂ ਕਿਤੇ ਚੇਂਜ ਹੋਊ ਸਰਕਾਰ ਤਾਂ ਉਦੋਂ ਇਹਨਾਂ ਨੂੰ ਕਹੀ ਜਾਣਾ ਝਾੜੂ ਵਾਲਿਆਂ ਨੇ ਆਹ ਬੇੜਾ ਬਹਾਤਾ ਜੀ। ਹੁਣ Bhagwant Mann ਨੂੰ ਕਹਿੰਦੇ 52,000 ਕਰੋੜ ਦਾ ਕਰਜ਼ਾ ਲੈ ਲਿਆ ਜੀ Bhagwant Mann ਨੇ, ਤੇ ਤੁਸੀਂ 3 ਲੱਖ ਕਰੋੜ ਦਾ ਲਿਆ। ਉਹ ਨਹੀਂ ਗਿਣਦੇ, ਉਹ ਨਹੀਂ ਕਹਿੰਦੇ ਵੀ ਅਸੀਂ ਵੀ 3 ਲੱਖ ਕਰੋੜ ਦਾ ਲਿਆ ਸੀ, ਉਹ ਨਹੀਂ ਕਹਿੰਦੇ। ਅਸੀਂ ਆਪਣੇ ਜਿਹੜੇ ਔਗਣ ਨੇ, ਗੁਨਾਹ ਨੇ, ਉਹਨਾਂ ਨੂੰ ਗੁਣ ਬਣਾ ਕੇ ਪੇਸ਼ ਕਰਨਾ ਤੇ ਦੂਜੇ ਦੇ ਗੁਣਾਂ ਨੂੰ ਔਗਣ ਬਣਾ ਕੇ ਪੇਸ਼ ਕਰਨਾ, ਇਹ ਸਾਡੀ ਫਿਤਰਤ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ, ਇੱਕ ਅੱਜ ਗੱਲ ਕਹਿਣ ਲੱਗਾ, ਜਿਹੜੇ ਬੰਦੇ ਸਮਾਜ ਸੇਵੀ ਬਣ ਕੇ ਗੈਂਗਸਟਰ ਸੀ ਪਹਿਲਾਂ, ਭਾਵੇਂ ਕੋਈ ਵੀ ਆ ਉਹ, ਭਾਵੇਂ ਲੱਖੇ ਦੀ ਗੱਲ ਕਰ ਲਓ ਜੇ ਕੋਈ ਵੀ ਹੈ, ਇਹ ਨਾ ਹੁਣ ਤਰਲੇ ਪਾਉਂਦੇ ਨੇ, ਇੱਕ ਮੌਕਾ ਸਾਨੂੰ ਦੇ ਦਿਓ। ਇੱਕ ਬਾਪੂ ਬਾਦਲ, ਚਲੋ ਹੁਣ ਤਾਂ ਉਹ ਇਹ ਦੁਨੀਆ 'ਤੇ ਨਹੀਂ ਹੈਗਾ, ਤੇ ਉਹ 40 ਸਾਲ ਦੇ ਵਿੱਚ 5 ਵਾਰੀ ਮੁੱਖ ਮੰਤਰੀ ਬਣ ਗਿਆ, ਤੇ ਉਹਨੇ ਹੱਥ ਜੋੜ ਕੇ ਕਹਿਣਾ ਇੱਕ ਮੌਕਾ ਦੇ ਦਿਓ ਸੇਵਾ ਦਾ। ਇੱਕ ਮੌਕਾ ਸੇਵਾ ਦਾ ਲੋਕਾਂ ਨੇ 5 ਵਾਰੀ ਦੇਤਾ, ਤੇ ਉਹਨੇ 5 ਵਾਰੀ ਪੰਜਾਬ ਦਾ ਉਹ ਮਲੀਆ ਮੇਟ ਕੀਤਾ, ਖਾਸ ਕਰਕੇ ਸਿੱਖ ਕੌਮ ਦਾ। ਉਹਦੀਆਂ ਕਰਤੂਤਾਂ ਜੇ ਤੁਸੀਂ ਗਿਣੋਗੇ ਨਾ, ਕਈ ਕਿਤਾਬਾਂ ਲਿਖੀਆਂ ਜਾ ਸਕਦੀਆਂ। ਤੇ ਫਿਰ Kejriwal ਆ ਗਿਆ। ਉਦੋਂ ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਫੜ ਲਿਆ ਹੱਥ ਵਿੱਚ, ਮੈਂ ਕਸਮ ਖਾਨਾ ਕਹਿੰਦਾ ਇੱਕ ਮੌਕਾ ਦੇ ਦਿਓ ਸੇਵਾ ਦਾ, ਤੇ ਉਹ ਰੂਸਾਂ ਲਈ ਫਿਰਦਾ ਰਿਹਾ, ਕਿਤੇ ਦੁਬਈ ਲੈ ਗਿਆ, ਕਿਤੇ ਬੰਬੇ ਲੈ ਗਿਆ, ਤੇ ਉਹਨੇ ਮੌਕਾ ਲੈ ਕੇ ਸੇਵਾ ਕਰਤੀ। ਤੇ Kejriwal ਨੂੰ ਮੌਕਾ ਦੇਤਾ, ਹੁਣ Kejriwal ਨੂੰ ਵੀ ਗਾਲਾਂ ਪਈ ਜਾਂਦੀਆਂ, Bhagwant Mann ਨੂੰ ਵੀ ਜੁੱਤੀਆਂ ਫਿਰੀ ਜਾਂਦੀਆਂ। ਤੇ ਹੁਣ ਜਿਹੜਾ ਚੌਥਾ ਪੰਜਵਾਂ ਮੌਕਾ ਹੈ, ਹੁਣ ਲੱਖੇ ਵਰਗੇ ਮੰਗਦੇ ਆ, ਇਹਨਾਂ ਨੂੰ ਮੌਕਾ ਦੇ ਦਿਓ। ਜੇ ਮੌਕਾ ਦੇਤਾ ਤੇ ਬਸ ਫਿਰ ਹਾਲ ਉਹੀ ਹੋਣਾ। ਬਸ ਇੰਨਾ ਕੀ ਹੈ, ਜਿਹਨੂੰ ਕੁਰਸੀ ਮਿਲ ਗਈ ਉਹ ਕੁਰਸੀ 'ਤੇ ਬਹਿ ਕੇ ਨਜ਼ਾਰੇ ਲੈਂਦਾ, ਜਿਹਨੂੰ ਨਹੀਂ ਮਿਲੀ ਉਹ ਤਰਲੇ ਲਈ ਜਾਂਦਾ, ਉਹ ਤਰਲੋ ਮੱਛੀ ਹੋਇਆ ਫਿਰਦਾ ਵੀ ਕੁਰਸੀ ਕਿੱਦਾਂ ਮਿਲੇ। ਇੱਥੇ ਜਿਹੜੇ ਮੌਕੇ ਵਾਲੇ ਆਉਂਦੇ ਨੇ ਨਾ, ਤੇ ਇਹ ਭਲੀ ਨਹੀਂ ਗੁਜ਼ਾਰਨਗੇ। ਜਿਨ੍ਹਾਂ ਨੂੰ ਪਹਿਲਾਂ ਮੌਕਾ ਦਿੱਤਾ ਸੀ, ਉਹਨੇ ਕਿਹੜਾ ਭਲੀ ਗੁਜ਼ਾਰੀ ਹੈ? ਉਹਨੇ ਵੀ ਮਲੀਆ ਮੇਟ ਕਰਕੇ ਰੱਖ ਦਿੱਤਾ। ਤੇ ਜਿਹੜੇ ਹੁਣ ਮੌਕਾ ਮੰਗਦੇ ਨੇ, ਬਸ ਵਾਰੀ ਆਉਣ ਦੀ ਲੋੜ ਹੈ, ਘੱਟ ਕੋਈ ਨਹੀਂ ਹੈਗਾ। ਉਹ ਜਿਵੇਂ ਕਹਿੰਦੇ ਕੋਈ ਬਿੱਛੂ ਵੇਚਣ ਵਾਲਾ ਆ ਗਿਆ ਤੇ ਵੱਡਾ ਛੋਟਾ ਉਹਦਾ ਰੇਟ ਇੱਕੋ ਹੀ ਸੀ। ਖਰੀਦਣ ਵਾਲਾ ਕਹਿੰਦਾ ਵੀ ਵੱਡੇ ਦਾ ਰੇਟ ਵੀ 20 ਰੁਪਈਏ, ਛੋਟੇ ਦਾ ਰੇਟ ਵੀ 20 ਰੁਪਈਏ, ਇਹਦਾ ਮਤਲਬ ਕੀ ਹੈ? ਉਹ ਕਹਿੰਦਾ ਜਿਹੜਾ ਮਰਜ਼ੀ ਲੈ ਲਓ, ਡੰਗ ਇਹਨੇ ਉਨਾ ਹੀ ਮਾਰਨਾ, ਜ਼ਹਿਰ ਓਨੀ ਚੜੂ, ਭਾਵੇਂ ਵੱਡਾ ਲੈ ਲੈ ਭਾਵੇਂ ਛੋਟਾ ਲੈ ਲੈ, ਜਿੱਥੇ ਡੰਗ ਵੱਜ ਗਿਆ ਜ਼ਹਿਰ ਚੜੂ ਤੇ ਜਿਹਦੇ ਡੰਗ ਵੱਜਿਆ ਮਰੂ ਹੀ ਮਰੂ। ਇਹਨਾਂ ਵਿੱਚੋਂ ਘੱਟ ਕੋਈ ਨਹੀਂ ਹੈਗਾ, ਸਾਰੇ ਇੱਕੋ ਵਾੜੀ ਦੇ ਵੱਛੇ ਹੈ। ਮੈਂ ਲੋਕਾਂ ਨੂੰ ਬੇਨਤੀ ਜ਼ਰੂਰ ਕਰਨੀ ਹੈ, ਜਦੋਂ ਤੁਸੀਂ ਮੌਕਾ ਦਿੰਦੇ ਹੁੰਦੇ ਹੋ ਨਾ, ਉਦੋਂ ਥੋੜ੍ਹਾ ਜਿਹਾ ਬੰਦੇ ਨੂੰ ਦੇਖ ਲਿਆ ਕਰੋ ਕਿੰਨੇ ਕੁ ਪਾਣੀ ਵਿੱਚ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।